ਜ਼ਰਾ ਸੋਚੋ, ਇੱਕ ਪਾਸੇ ਉਹ ਨੇਤਾ ਜੋ ਕਹਿੰਦੇ ਨੇ ਕਿ ਉਹਨਾਂ ਨੇ ਦਿੱਲੀ ਦੀ ਸਿੱਖਿਆ ਪ੍ਰਣਾਲੀ ਨੂੰ ਵਿਸ਼ਵ ਪੱਧਰ ਤੇ ਪਹੁੰਚਾਇਆ ਅਤੇ ਦੂਜੇ ਪਾਸੇ ਉਹੀ ਨੇਤਾ ਆਪਣੇ ਪੁੱਤ ਨੂੰ ਪੜ੍ਹਾਉਣ ਲਈ ਵਿਦੇਸ਼ ਭੇਜਦੇ ਨੇ। ਹੁਣ ਤੁਸੀਂ ਖੁਦ ਦੱਸੋ ਕਿ ਇਸ ਸਭ ਤੋਂ ਬਾਅਦ ਦਾਅਵਿਆਂ ਤੇ ਹਕੀਕਤ ਵਿੱਚ ਬਹੁਤ ਵੱਡਾ ਅੰਤਰ ਨਜ਼ਰ ਆਉਂਦਾ ਹੈ? ਅੱਜ ਅਸੀਂ ਇਸ ਬਾਰੇ ਇਸ ਲਈ ਗੱਲ ਕਰ ਰਹੇ ਹਾਂ ਕਿਉਂਕਿ ਅੱਜ ਅਸੀਂ ਮਨੀਸ਼ ਸਿਸੋਦੀਆ ਤੇ ਉਹਨਾਂ ਦੇ ਪੁੱਤਰ ਦੀ ਵਿਦੇਸ਼ੀ ਸਿੱਖਿਆ ਨਾਲ ਸੰਬੰਧਿਤ ਉਸ ਪਹਿਲੂ ਬਾਰੇ ਗੱਲ ਕਰਾਂਗੇ ਜੋ ਇੱਕ ਵੱਡਾ ਸਵਾਲ ਪੈਦਾ ਕਰਦਾ ਹੈ, ਤੇ ਉਹ ਸਵਾਲ ਇਹ ਹੈ ਕਿ ਕੀ ਸਾਡੇ ਨੇਤਾ ਖੁਦ ਉਸ ਸਿਸਟਮ ਤੇ ਭਰੋਸਾ ਨਹੀਂ ਕਰਦੇ ਜੋ ਉਹਨਾਂ ਨੇ ਖੁਦ ਬਣਾਇਆ ਹੈ? ਤਾਂ ਚਲੋ ਇਸ ਸਵਾਲ ਦਾ ਜਵਾਬ ਵੀ ਅੱਜ ਇਸ ਵੀਡੀਓ ਵਿੱਚ ਲੱਭ ਲੈਂਦੇ ਹਾਂ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਦੇ ਪੁੱਤਰ ਨੇ ਆਪਣੀ ਉੱਚ ਸਿੱਖਿਆ ਲਈ ਕੈਨੇਡਾ ਦਾ ਰੁਖ ਕੀਤਾ ਸੀ ਅਤੇ ਇਸ ਦੇ ਲਈ ਸਿਸੋਦੀਆ ਨੇ ਇੱਕ ਦਸ਼ਮਲਵ ਪੰਜਾਹ ਕਰੋੜ ਰੁਪਏ ਦਾ ਐਜੂਕੇਸ਼ਨ ਲੋਨ ਵੀ ਲਿਆ ਸੀ। ਦਿਲਚਸਪ ਗੱਲ ਤਾਂ ਇਹ ਹੈ ਕਿ ਮਨੀਸ਼ ਸਿਸੋਦੀਆ ਨੇ ਆਪਣੇ ਕਾਰਜਕਾਲ ਦੌਰਾਨ ਦਿੱਲੀ ਦੀ ਸਿੱਖਿਆ ਪ੍ਰਣਾਲੀ ਨੂੰ ਵਿਸ਼ਵ ਪੱਧਰੀ ਦੱਸਿਆ ਸੀ। ਉਹਨਾਂ ਵਾਰ-ਵਾਰ ਦਾਅਵਾ ਕੀਤਾ ਕਿ ਦਿੱਲੀ ਦੇ ਸਕੂਲਸ ਅਤੇ ਕਾਲਜਸ ਇੰਨੇ ਸ਼ਾਨਦਾਰ ਹੋ ਗਏ ਨੇ ਕਿ ਹੁਣ ਵਿਦੇਸ਼ੀ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਨੇ ਅਤੇ ਇੱਥੋਂ ਤੱਕ ਕਿ ਮਾਹਰ ਇਸ ਮਾਡਲ ਨੂੰ ਸਮਝਣ ਲਈ ਦਿੱਲੀ ਦਾ ਦੌਰਾ ਵੀ ਕਰਦੇ ਨੇ। ਪਰ ਹੁਣ ਸਵਾਲ ਤਾਂ ਇਹ ਉੱਠਦਾ ਹੈ, ਜਦੋਂ ਦਿੱਲੀ ਵਿੱਚ ਸਿੱਖਿਆ ਪ੍ਰਣਾਲੀ ਇੰਨੀ ਵਧੀਆ ਹੈ ਤਾਂ ਉਸ ਦੇ ਬਾਵਜੂਦ ਵੀ ਕਿਉਂ ਸਿਸੋਦੀਆ ਨੂੰ ਆਪਣੇ ਪੁੱਤਰ ਨੂੰ ਵਿਦੇਸ਼ ਭੇਜਣਾ ਪਿਆ? ਹੁਣ ਤੁਸੀਂ ਖੁਦ ਦੱਸੋ ਕਿ ਇਹ ਜਨਤਾ ਨਾਲ ਇੱਕ ਹੋਰ ਵੱਡਾ ਧੋਖਾ ਨਹੀਂ ਹੈ? ਦੱਸ ਦਈਏ ਕਿ ਪਹਿਲੀ ਵਾਰ ਨਹੀਂ ਹੈ ਜਦੋਂ ਨੇਤਾਵਾਂ ਦੇ ਦਾਅਵਿਆਂ ਤੇ ਉਹਨਾਂ ਦੀਆਂ ਨਿੱਜੀ ਪਸੰਦ 'ਚ ਅੰਤਰ ਦੇਖਿਆ ਗਿਆ। ਇਹ ਪਹਿਲਾਂ ਵੀ ਕਈ ਵਾਰ ਹੋਇਆ ਕਿ ਨੇਤਾ ਸਰਕਾਰੀ ਸੰਸਥਾਵਾਂ ਦੀ ਪ੍ਰਸ਼ੰਸਾ ਕਰਦੇ ਨੇ, ਪਰ ਆਪਣੇ ਲਈ ਜਾਂ ਆਪਣੇ ਪਰਿਵਾਰ ਲਈ ਨਿੱਜੀ ਅਤੇ ਵਿਦੇਸ਼ੀ ਵਿਕਲਪ ਚੁਣਦੇ ਨੇ। ਇੱਕ ਅਜਿਹਾ ਰੁਝਾਨ ਹੈ ਜੋ ਜਨਤਾ ਵਿੱਚ ਵਿਸ਼ਵਾਸ ਦੀ ਕਮੀ ਪੈਦਾ ਕਰਦਾ ਹੈ। ਯਾਦ ਕਰੋ ਕਿ ਕਿਵੇਂ ਦਿੱਲੀ ਦੇ ਸਕੂਲਾਂ ਦੇ ਸੁਧਾਰ ਬਾਰੇ ਪ੍ਰਚਾਰ ਦੇ ਬਾਵਜੂਦ ਸਰਕਾਰੀ ਸਕੂਲਾਂ ਵਿੱਚ ਬੁਨਿਆਦੀ ਸਹੂਲਤਾਂ ਦੀ ਘਾਟ ਬਾਰੇ ਰਿਪੋਰਟਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਅਜਿਹੀ ਸਥਿਤੀ ਵਿੱਚ ਸਵਾਲ ਇਹ ਉੱਠਦਾ ਹੈ ਕਿ ਇਹ ਸੁਧਾਰ ਸਿਰਫ ਇੱਕ ਰਾਜਨੀਤਿਕ ਪ੍ਰਚਾਰ ਸੀ? ਇਸ ਲਈ ਮਨੀਸ਼ ਸਿਸੋਦੀਆ ਦਾ ਮਾਮਲਾ ਸਿਰਫ ਇੱਕ ਵਿਅਕਤੀ ਤੇ ਨਹੀਂ, ਸਗੋਂ ਪੂਰੇ ਸਿਸਟਮ ਤੇ ਸਵਾਲ ਖੜੇ ਕਰਦਾ ਹੈ ਕਿ ਜਨਤਾ ਨੂੰ ਜੋ ਮਾਡਲ ਵਿਖਾਇਆ ਗਿਆ ਹੈ ਉਹ ਸਿਰਫ ਦਿਖਾਵੇ ਲਈ ਸੀ, ਕਿਉਂਕਿ ਜੇਕਰ ਇਹ ਮਾਡਲ ਸੱਚਮੁੱਚ ਇੰਨਾ ਮਜ਼ਬੂਤ ਹੁੰਦਾ ਤਾਂ ਕੀ ਸਿਸੋਦੀਆ ਦਾ ਪਰਿਵਾਰ ਖੁਦ ਇਸ ਤੇ ਭਰੋਸਾ ਨਹੀਂ ਕਰਦਾ? ਆਖਰ 'ਚ ਬਸ ਅਸੀਂ ਇੰਨਾ ਹੀ ਕਹਾਂਗੇ ਕਿ ਨੇਤਾ ਭਾਵੇਂ ਜੋ ਵੀ ਦਾਅਵੇ ਕਰਨ, ਉਹਨਾਂ ਦਾ ਅਸਲੀ ਚਿਹਰਾ ਉਹਨਾਂ ਦੇ ਨਿੱਜੀ ਫੈਸਲਿਆਂ ਵਿੱਚ ਸਾਫ਼ ਝਲਕਦਾ ਹੈ ਅਤੇ ਫੈਸਲੇ ਜਨਤਾ ਨੂੰ ਡੂੰਘੀ ਸੋਚ ਵਿੱਚ ਪਾ ਦਿੰਦੇ ਨੇ।